ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਹੈ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਸੂਟ ਆਪਣਾ ਹੋਏਗਾ ਫਰੋਜ਼ੀ ਕਲਰ 'ਚ ਹੋਏਗਾ, ਜਿਹੜਾ ਕਿ ਟ੍ਰੈਂਡਿੰਗ 'ਚ ਕਲਰ ਹੁੰਦਾ ਆ ਆਪਣਾ। ਇਹਦਾ ਫੈਬਰਿਕ ਆਪਾਂ ਰੱਖਿਆ ਔਰਗੈਂਜ਼ਾ ਦਾ, ਠੀਕ ਹੈ ਜੀ। ਇਹਦੇ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਨੈਕ ਚੈੱਕ ਕਰੋ, ਨੈਕ ਬਹੁਤ ਹੈਵੀ ਬਣਿਆ ਆ ਤੇ ਬਾਕੀ ਦੋ ਕਲੀਆਂ ਜਿਹੜੀਆਂ ਨੀਚੇ ਤੋਂ ਉੱਪਰ ਨੂੰ ਆਉਣਗੀਆਂ ਤੇ ਬਾਕੀ ਸਾਰੇ ਜਿਹੜੀ ਸ਼ਰਟ ਦੇ ਵਿੱਚ ਨਾ ਡੋਟਸ ਦਾ ਕੰਮ ਕੀਤਾ ਹੋਏਗਾ। ਤੇ ਨਾਲ ਆਪਾਂ ਦੁਪੱਟਾ ਇਹਦੇ ਰੱਖਿਆ ਹੈ ਬਨਾਰਸੀ ਦਾ। ਦੁਪੱਟਾ ਖੁੱਲ੍ਹਾ ਡੁੱਲਾ 2.5 ਮੀਟਰ ਦੁਪੱਟਾ ਹੋਏਗਾ। ਦੁਪੱਟੇ ਤੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ, ਠੀਕ ਹੈ ਜੀ। ਨਾਲ ਬਹੁਤ ਸੋਹਣਾ ਲੱਗਦਾ ਦੁਪੱਟਾ। ਫੈਬਰਿਕ ਔਰਗੈਂਜ਼ਾ ਦਾ ਹੋਏਗਾ ਤੇ ਹੈਂਡ ਵਰਕ ਦਾ ਸਾਰਾ ਹੀ ਕੰਮ ਕੀਤਾ ਹੋਏਗਾ। ਬਹੁਤ ਸੋਹਣੀ ਜਿਹੜੀ ਸ਼ਰਟ ਰੈਡੀ ਕੀਤੀ ਆ। ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਹੈਗੇ ਆ। ਜਿਹੜਾ ਵੀ ਇਹਨਾਂ ਵਿੱਚੋਂ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਭੇਜੋ, ਆਪਣਾ ਆਰਡਰ ਜਿਹੜਾ ਹੈ ਬੁੱਕ ਕਰ ਸਕਦੇ ਹੋ। ਨੰਬਰ ਤੁਹਾਡਾ ਸਕਰੀਨ ਤੇ ਸ਼ੋਅ ਹੋ ਰਿਹਾ ਹੋਏਗਾ, ਤੁਸੀਂ ਉਸ ਨੰਬਰ ਤੇ ਮੈਸੇਜ ਕਰਕੇ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਿਹੜਾ ਬੁੱਕ ਕਰਾ ਸਕਦੇ ਹੋ। ਆ ਬਲੂ ਕਲਰ ਦੇਖੋ, ਪਰਸਨਲੀ ਮੈਨੂੰ ਬਹੁਤ ਵਧੀਆ ਲੱਗਾ ਕਿਉਂਕਿ ਬਹੁਤ ਹੀ ਉੱਠਦਾ ਇਹ ਕਲਰ, ਠੀਕ ਹੈ ਜੀ। ਬਾਕੀ ਆ ਮਜੰਟਾ ਕਲਰ, ਇਹ ਵੀ ਬਹੁਤ ਭੈਣਾਂ ਦੇ ਜਿਹੜੀ ਫੇਵਰੇਟ ਕਲਰ ਰਹਿੰਦਾ ਹੈ ਤੇ ਇਹਨਾਂ ਵਿੱਚੋਂ ਅਗਰ ਤੁਹਾਨੂੰ ਇਹ ਪਸੰਦ ਆ, ਤੁਸੀਂ ਇਹ ਵੀ ਬੁੱਕ ਕਰਾ ਸਕਦੇ ਹੋ। ਸਾਰੇ ਕਲਰ ਟ੍ਰੈਂਡਿੰਗ 'ਚ ਵਾ, ਸਾਰੇ ਕਲਰ ਬਹੁਤ ਹੀ ਸੋਹਣੇ ਲੱਗ ਰਹੇ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਈ ਜਾਂਦਾ, ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਾਓ। ਬਾਕੀ ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ, ਤੁਸੀਂ ਕੋਈ ਹੋਰ ਫੈਬਰਿਕ ਲਾਈਕ ਕਰਦੇ ਆ, ਤੁਸੀਂ ਉਹਦੇ ਤੇ ਵੀ ਕਸਟਮਾਈਜ਼ ਕਰਾ ਸਕਦੇ ਹੋ। ਨੈਕਸਟ ਆਹ ਵਾਲੇ ਸੂਟ ਆ, ਇਹ ਆਪਾਂ ਬਣਾਏ ਆ ਚਿਨੌਨ ਦੇ ਵਿੱਚ, ਚਿਨੌਨ 'ਚ ਰੈਡੀ ਕੀਤੇ। ਚਿਨੌਨ ਦੇ ਪ੍ਰਿੰਟ ਸੂਟ ਹੋਣਗੇ, ਠੀਕ ਹੈ ਜੀ। ਨੈਕ ਤੇ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ, ਬਾਕੀ ਸਾਰੀ ਸ਼ਰਟ ਦੇ ਵਿੱਚ ਸਿੱਪੀ ਦਾ ਕੰਮ ਕੀਤਾ ਹੋਏਗਾ। ਦੁਪੱਟੇ ਵੀ ਨਾਲ ਆਪਾਂ ਇਹਦੇ ਚਿਨੌਨ ਦੇ ਰੱਖੇ ਆ। ਦੁਪੱਟਾ ਖੁੱਲ੍ਹਾ ਡੁੱਲਾ ਹੋਏਗਾ, ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਖੁੱਲ੍ਹਾ ਡੁੱਲਾ ਆ। ਤੇ ਬਾਕੀ ਸਾਰੇ ਦੁਪੱਟੇ ਦੇ ਵਿੱਚ ਵੀ ਜਿਹੜਾ ਡੋਟਸ ਦਾ ਐਂਡ ਸਿੱਪੀ ਦਾ ਕੰਮ ਕੀਤਾ ਹੋਏਗਾ। ਦੁਪੱਟੇ ਦੇ ਫੋਰ ਸਾਈਡ ਲੈਸ਼ ਵੀ ਲੱਗੀ ਹੋਏਗੀ ਤੇ ਦੁਪੱਟਾ ਨਾਲ ਪ੍ਰਿੰਟ ਸੇਮ ਦਾ ਦੁਪੱਟਾ ਰੱਖਿਆ, ਜਿੱਦਾਂ ਹੀ ਆਪਣੀ ਸ਼ਰਟ ਹੋਏਗੀ, ਠੀਕ ਹੈ। ਪੂਰਾ ਸੂਟ ਜਿਹੜਾ ਆ ਪ੍ਰਿੰਟ ਵਿੱਚ ਹੋਏਗਾ, ਪ੍ਰਿੰਟ ਚਿਨੌਨ ਦਾ ਫੈਬਰਿਕ ਹੋਏਗਾ, ਪ੍ਰਿੰਟ ਸੂਟ ਹੋਏਗਾ ਤੇ ਨੈਕ ਤੇ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ, ਨਾਲ ਦੁਪੱਟਾ ਵੀ ਚਿਨੌਨ ਦਾ ਹੋਏਗਾ। ਇਹਦੇ ਵਿੱਚ ਆਪਾਂ ਕਾਫੀ ਨਿਊ ਕਲਰ ਹੁਣ ਐਡ ਕੀਤੇ ਆ। ਪਹਿਲਾਂ ਵੀ ਇਹ ਲੈ ਕੇ ਆਏ ਸੀਗੇ ਤੇ ਦੁਬਾਰਾ ਤੋਂ ਭੈਣਾਂ ਦੀ ਡਿਮਾਂਡ ਸੀਗੀ ਕਿ ਪ੍ਰਿੰਟ ਵਿੱਚ ਲੈ ਕੇ, ਉਹਨਾਂ ਨੂੰ ਫੈਬਰਿਕ ਬਹੁਤ ਪਸੰਦ ਆਇਆ ਤੇ ਬਹੁਤ ਹੀ ਜਿਹੜਾ ਫੈਬਰਿਕ ਹੰਢਣਦਾਰ ਫੈਬਰਿਕ ਆ ਤੇ ਬਹੁਤ ਹੀ ਪ੍ਰਿੰਟ ਜਿਹੜੇ ਯੂਨੀਕ ਜਿਹੇ ਆ। ਜਦੋਂ ਇਹ ਬਣ ਕੇ ਰੈਡੀ ਹੁੰਦੇ ਆ ਸੂਟ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਉਂਦੀ ਆ।
ਇਹਦੇ ਵਿੱਚ ਕੋਈ ਮੈਟਰ ਨਹੀਂ ਕਰਦਾ ਇਹ, ਅਗਰ ਤੁਸੀਂ 30 ਪਲੱਸ ਆ, 40 ਆ, 50 ਆ ਜਾਂ 60 ਵੀ ਆ, ਤਾਂ ਤੁਸੀਂ ਇਹ ਵਾਲਾ ਵੇਅਰ ਕਰ ਸਕਦੇ ਹੋ, ਕਿਉਂਕਿ ਕਲਰ ਡਿਜ਼ਾਈਨ ਇੱਦਾਂ ਦੇ ਪ੍ਰਿੰਟ ਆ ਕਿ ਤੁਸੀਂ ਕਿਸੇ ਵੀ ਏਜ ਗਰੁੱਪ ਨੂੰ ਇਹ ਬਹੁਤ ਹੀ ਸੋਹਣੇ ਲੱਗਣਗੇ। ਇਹ ਅਗਰ ਤੁਸੀਂ ਗਰਲਿਸ਼ ਲੁੱਕ ਵਾਲੇ ਆ ਤਾਂ ਵੀ ਤੁਹਾਨੂੰ ਬਹੁਤ ਉੱਠਣਗੇ, ਅਗਰ ਤੁਸੀਂ ਅਪ ਏਜ ਵਾਲੇ ਆ ਤਾਂ ਤਾਂ ਵੀ ਬਹੁਤ ਹੀ ਉੱਠਣਗੇ। ਠੀਕ ਹੈ ਜੀ, ਇਹਦੇ ਵਿੱਚ ਫਿਟਿੰਗ ਬਹੁਤ ਵਧੀਆ ਆਉਂਦੀ ਆ। ਬਾਕੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਕਾਫੀ ਇਹਦੇ ਵਿੱਚ ਦੇਖੋ ਲਾਈਟ ਜਿਹੇ ਸ਼ੇਡ ਆ, ਡਾਰਕ ਜਿਹੇ ਸ਼ੇਡ ਆ, ਸਾਰੇ ਤਰ੍ਹਾਂ ਦੇ ਡਿਫਰੈਂਟ ਡਿਫਰੈਂਟ ਸ਼ੇਡ ਆ, ਡਿਫਰੈਂਟ ਹੀ ਪ੍ਰਿੰਟ ਆ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।